ਠੀਕ ਆ।
ਕਿਵੇਂ ਕਰੀਏ ਹੁਣ?
ਕੀ ਨਹੀਂ ਮੇਰੇ ਤੋਂ ਜਾ ਹੋਇਆ।
ਆਪਾਂ ਕੁਆਲਿਟੀ ਦੇ ਪੈਸੇ ਮੰਗ ਰਹੇ ਆ ਇਹਦੇ, ਤੁਹਾਨੂੰ ਵੀ ਪਤਾ, ਤੁਸੀਂ ਵੀ ਰੋਜ਼ ਮੰਡੀਆਂ 'ਚ ਹੀ ਰਹਿੰਦੇ ਆ।
ਕੱਦ ਨਹੀਂ ਬਾਈ ਕੁਆਲਿਟੀ ਦਾ, ਕੱਦ ਛੋਟਾ।
ਹਾਂਜੀ।
ਇਹਨਾਂ ਦੇ ਬਰਬਰੀਆਂ ਦੇ ਕੱਦ ਛੋਟੇ ਹੀ ਹੁੰਦੇ ਆ।
ਥੋੜੇ ਕੰਨ ਵੀ ਉਹ ਨਹੀਂ ਆਏ ਤਾਂ ਹੁੰਦੇ ਆ, ਹੁਣ ਆ ਵੀ ਬਰਬਰੀ ਆ।
ਇਹ ਬਰਬਰੀ ਹੈ, ਇਹਦੀ ਕੁਆਲਿਟੀ ਹੋਰ ਹੈ।
ਉਹ ਇਹਦਾ ਕਈ ਸੂ ਸੂ ਇਹ ਦੂਜੇ ਤੀਜੇ ਹੋਊ।
ਇਹ ਤਾਂ ਹੁਣ ਇਹ ਤਾਂ ਤਿੰਨ ਤਿੰਨ ਚਾਰ ਚਾਰ ਬੱਚੇ,
ਪੂਰੇ ਦੰਦ ਆ।
ਹਾਂ,
ਇਹ ਦੂਜੇ ਸੂਏ ਸੂਣੀ ਆ, ਤਾਂ ਦੂਜੇ ਸੂਏ ਸੂਣਾ।
ਦੰਦ ਹੀ ਪੂਰੇ ਆ। ਦੰਦ ਹੀ ਪੂਰੇ ਆ ਜੀ।
ਕਿੰਨੇ ਲਾਏ ਨੇ? ਕਿੰਨੇ ਕਿੰਨੇ ਲਾਏ ਨੇ?
8.5 ਲਾਤਾ।
9000 ਦੇਣੇ ਆ ਜੀ।
ਨਹੀਂ ਜੀ, ਨਹੀਂ।
ਹੈਂ?
ਨਹੀਂ ਨਹੀਂ।
ਹੋਰ ਫਿਰ?
ਨਹੀਂ, ਮੈਂ ਇੰਨੀ ਪੁੱਗਦੀ ਨਹੀਂ ਆਪਾਂ।
ਨਾ ਉਹਦਾ ਜੇ ਤੈਨੂੰ ਭੁਗਤਣਾ ਤਾਂ ਦੇਈ ਨਹੀਂ ਜਮਾਂ ਦੀ ਕਹੋ ਜੀ।
ਹਾਂਜੀ।
ਤੇ ਇਹ ਤੇਰੀ ਕਿਹੜਾ ਸੁੰਨੀ ਚੋਰੀ ਖੋਲ ਕੇ ਨਾ।
ਮੈਂ 15.5 ਦੀ ਮੈਂ ਤੇ ਛੱਡ।
ਚਲੋ।
15.5 ਦੀ, 15.5 ਦੀ ਲੈ ਲੈਂਦੇ।
ਕਿਸੇ ਕਰ ਲਾ ਯਾਰ, ਤਾਂ ਹੈਗਾ ਫੜਾ ਕੱਢ ਕੇ।
ਤੁਹਾਡੇ ਸਾਹਮਣੇ ਹੀ ਆ ਜੀ ਮਾਡਲ ਹੁਣ ਪਤਾ।
ਨਹੀਂ ਹੈ ਇਹਦਾ।
ਇਹ ਤਾਂ ਬੱਚਾ ਤਾਂ ਇੱਕ ਹੀ ਬੱਚੇ ਵੀ ਇੱਕ ਹੀ ਦਿੱਤੇ ਨੇ।
ਇਹਦਾ ਦੋ ਦਿੱਤੇ ਜੀ।
ਦੋ ਚੱਲ ਗਿਆ।
ਹਾਂਜੀ, ਤੈਨੂੰ ਕੋਈ ਗੁੰਜਾਇਸ਼ ਹੈਗਾ? ਹਾਂ, ਹੈਗੀ ਮਾੜੀ ਮੋਟੀ ਕਿ ਨਹੀਂ?
ਪੁੱਛ ਗਏ।
ਦੱਸ ਬਈ, ਸਹੀ ਲਾਈਨ ਤੇ ਆਇਆ।
ਸਹੀ ਲਾਈਨ ਤੇ ਹੀ ਆ ਮੈਂ ਤਾਂ, ਮੈਂ ਸਹੀ ਲਾਈਨ ਤੇ ਹੀ ਆ।
ਆਇਓ ਉੱਚਾ ਫਿਰਦਾ।
ਨਹੀਂ, ਇੰਨਾ ਵੀ ਉੱਚਾ ਨਹੀਂ ਹੈਗਾ ਜਿੰਨਾ ਤੁਸੀਂ ਕਹਿੰਦੇ ਆ। ਤੁਸੀਂ ਮੈਨੂੰ ਪਤਾ ਤੁਸੀਂ ਕਿੱਥੇ ਬੈਠੇ ਆ, ਪਰ ਮੈਂ ਨਹੀਂ।
ਅੱਛਾ ਜੀ, ਹੁਣ ਫਿਰ ਕਿਵੇਂ ਕਰੀਏ?
ਕਿਉਂਕਿ ਫਰਕ ਜ਼ਿਆਦਾ ਆ, ਜੇ 5-400 ਦਾ ਫਰਕ ਹੋਵੇ ਤਾਂ ਬੰਦਾ ਕਰ ਲੈਂਦਾ, ਫਰਕ ਜ਼ਿਆਦਾ ਆ।
ਫਰਕ ਤਾਂ ਹੀ ਕੱਢਣਾ ਪਏ ਤੂੰ, ਫਰਕ ਤੂੰ ਕੱਢਣਾ ਜੇ ਕੋਈ ਬਿਨਾਂ ਤੇ ਹੋਵੇ ਕੋਈ ਆਪਾਂ ਹਾਂ, ਕੋਈ ਫਰਕ ਤੂੰ
ਇਹਦਾ ਬਈ ਗਾਹਾਂ ਤੂੰ ਕੱਢਣਾ ਯਾਰ, ਇਹਨੂੰ ਮੈਂ ਚੜਾ ਦੂੰਗਾ, ਤੂੰ ਉੱਪਰ ਹੀ ਆਪਾਂ ਫਰਕ ਨਾ ਨਿਕਲ ਜੀ ਯਾਰ।
ਕਿੱਦਾਂ?
ਦੱਸਣਾ ਕੋਈ ਵਿੱਚੋਂ, ਤੂੰ ਦੱਸਣਾ ਜਾਇ ਕਰਕੇ ਐ ਦੱਸਿਆ ਬੜੀ।
ਮੈਂ ਤਾਂ ਦੱਸਿਆ, ਤੁਸੀਂ ਦੱਸੋ, ਤੁਸੀਂ ਜਾਇਜ਼ ਜਾਇਜ਼ ਲਾਓ ਤਾਂ ਫਿਰ
ਬਾਈ ਨੇ ਕੀ ਦੱਸਿਆ ਵਾ?
8 ਲਾਏ ਤੈਨੂੰ 8.5 ਕਹਦਾ,
ਨੌ ਨੌ
ਤੇ ਮੈਂ
ਇਹ 9 ਕਹਦਾ,
ਨੌ ਕਹਤਾ।
16 ਕਿਹਾ ਸੀ ਤੇ ਮੈਂ ਤਾਂ 15.5 ਕਹਿਤਾ।
ਆ ਫਿਰ 500 ਹਜ਼ਾਰ ਰੁਪਏ ਵੱਧ ਗਏ।
ਤੇ 9.5 ਦੇ ਦੇ।
ਨਹੀਂ ਭਾਜੀ।
ਹੁਣ ਫਿਰ
ਪੂਰੇ ਕਾਪੀ ਦੀ ਦੇਣੀ ਆ।
ਪੈਸੇ ਬਹੁਤ ਲੱਗ ਗਏ ਬਈ, ਤੇਰੀ ਮਰਜ਼ੀ ਹੈ, ਹੁਣ ਤੇਰੀ ਮਰਜ਼ੀ ਹੈ।
ਕੋਈ ਗੱਲ ਨੀ, ਕੋਈ ਗੱਲ
ਰੱਖਣ ਦਾ ਕਰਨਾ ਮਾਰਦਾ ਤਾਂ ਤੇਰੀ ਮਰਜ਼ੀ ਯਾਰ। ਹੂੰ, ਚਲੋ ਭਾਈ ਫਿਰ ਤੁਹਾਨੂੰ ਫਿਰ ਚਲੋ ਕੋਈ ਹੋਰ ਲੈ ਦੇਖ ਲੈ।
ਕੋਈ ਗੱਲ ਨੀ।
ਹੋਰ ਦੱਸ ਦੇ ਕੋਈ ਜਾਇਜ਼ ਹੀ ਦੱਸ ਦੇ, ਕੱਢ ਦੇ ਜਾਇਜ਼ ਕਰ।
ਜਾਂ ਜਾਇਜ਼ ਉਹਨਾਂ ਨੂੰ ਬਾਈ ਕੋਈ ਗੱਲ ਉਹ ਦੱਸ ਦੇ ਜਾ ਯਾਰ।
ਜੇ ਤਾਂ ਲੈਣੀ ਆ, ਠੀਕ ਆ, ਤੇ ਇੱਕੋ ਹੀ ਗੱਲ ਦੱਸਣੀ ਆ, ਮੁੜ ਕੇ ਮੈਨੂੰ ਤੁਸੀਂ ਕਹੋ ਵੀ ਘੱਟ ਕਰ ਲਾ, ਵੱਧ ਕਰ ਲਾ, ਮੈਂ 14,500 ਦੀ ਦੇ ਦਿੰਦਾ।
ਲੈਣੀ ਹੈ। ਹਾਂ, ਨਾ ਕਹਿੰਦੇ ਨਹੀਂ। ਕਿਉਂ ਓਏ?
ਮੈਂ 100 ਨਹੀਂ, 200 ਨਹੀਂ ਘੱਟ ਕੀਤਾ।
11,000 ਰੁਪਏ ਲੈ ਲੈਣੇ ਤੇ ਫੜ ਫੜ 11,000।
ਜੇ ਲੈਣੀ ਆ ਤਾਂ 14.5 ਦੀ ਦੇਣੀ ਆ, ਇਦੋਂ ਘੱਟ ਨਹੀਂ ਦੇਣੀ,
ਇਹ ਯਾਰ ਤੂੰ
ਪੂਰੇ 11,000 ਦੀ ਬੱਕਰੀ ਦੇ ਬਾਈ।
ਨਹੀਂ ਤੇ ਵਾਪਸ। ਨਹੀਂ ਜੀ ਨਹੀਂ।
ਲੈ ਚੱਲ
ਹੈ?
ਨਾ।
ਵੇਚ ਲੈਂਦੇ।
ਉਹ ਬਈ ਵਧੀਆ ਵਿਕਦੀ ਆ, ਉਹ ਤੇਰੀ ਮਰਜ਼ੀ ਆ, ਤੂੰ ਦੱਸ ਤੇਰਾ ਤੇਰਾ ਮਾਲ ਆ ਖਾਲੀ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪੇ ਜਿਹਦੇ ਕਰਮਾਂ ਦੀ ਹੋਊ ਚੱਲ ਜੂਗੀ, ਨਹੀਂ ਤਾਂ ਘਰੇ ਚੱਲ ਜੂਗੀ।
ਉਹ ਤਾਂ ਚੱਲ ਕੋਈ ਗੱਲ ਨਹੀਂ, ਚੱਲ ਘਰੇ ਤਾਂ ਜਾਣੀ ਆ ਜਦੋਂ ਹੁਣ। ਤੇ ਤੇਰੀ ਕਿਹੜਾ ਸੁੰਨੀ ਫਿਰਦੀ ਸਾਡੀ ਫੜੀ ਆ। ਹੂੰ।
ਨਹੀਂ ਨਹੀਂ, ਆਪਾਂ ਤੁਹਾਨੂੰ ਦੱਸਤਾ, ਆਖਰੀ ਦਿਨ ਦੱਸਤਾ ਵੀ ਜੇ ਤੇ ਇਹਨਾਂ ਨੂੰ ਵੀ ਪੁੱਗਦੀ ਹੈ ਤਾਂ ਗੱਲ ਕਰਨ ਅੱਗੇ, ਨਹੀਂ ਤਾਂ ਨਹੀਂ।
ਹੁਣ ਫਿਰ ਕਿਵੇਂ ਕਰੀਏ ਆਪਾਂ?
ਉਹ ਬਸ ਫਿਰ ਰਹਿਣ ਦੇ, ਵੇਚ ਲੈਂਦੇ ਨੇ।
ਹਾਂ, ਕੋਈ ਗੱਲ ਨਹੀਂ।
ਭਾਜੀ ਪੂਰੇ ਲਾ ਦੇ ਦੋ ਕੋਲ ਮੈਂ।
ਤਾਂ ਕਿ ਵਧੀਆ ਲੱਗ ਜਾਂਦੇ ਨੇ ਹੱਥ ਨੇ, ਇਹ ਤਾਂ ਘਟ ਜਾਂਦੇ ਨੇ ਯਾਰ।
ਕਿੰਨੇ ਲਾ ਦੇ ਤੈਂ?
11,000 ਰੁਪਇਆ ਲਾਤਾ ਬਾਈ।
ਬਾਈ ਕਹਿੰਦਾ ਹੁਣ।
14.5 ਦੀ।
ਬਾਈ ਦਾ 14.5
ਫਰਕ ਤਾਂ ਥੋੜਾ ਹੀ ਆ ਯਾਰ, ਮਾੜਾ ਮੋਟੇ ਨਾਲ ਦੇਖ ਲਓ ਜੀ।
ਫਰਕ ਆਪਾਂ ਕੱਢਿਆ, ਉਹ ਜੇ ਰੱਖਿਆ ਨਹੀਂ ਨਾਲ ਇਹ ਹੁਣ ਪਾਈ ਖੜਾ।
ਇਹਨਾਂ ਨੇ ਵੀ ਗਾਹਾਂ ਇਹਨਾਂ ਨੇ ਵੀ ਗਾਹਾਂ ਵੇਚਣੀ ਆ ਵਿਚਾਰਿਆਂ ਨੇ।
ਐਂ ਤਾਂ ਹੈ। ਦੇ ਦੇ ਬਈ ਹਿਸਾਬ ਜਿਹਾ ਨਾਲ ਯਾਰ।
ਸਾਢੇ ਗਿਆਰਾਂ ਦੇਣੀ ਆ ਜੀ ਹੈਂ?
ਨਹੀਂ, ਆ ਲੈ ਲਓ 13 ਦੀ।
ਚੱਲ ਲਿਆ।
ਆ ਸਣੇ ਪੱਟ।
ਜਿਹੜੀ ਲਈ ਜਾਂਦੇ।
ਇਹਦਾ ਆਹ ਲੈਣੀ ਤਾਂ ਇਹ ਹੈ।
ਨਹੀਂ, ਮੈਂ ਜਿਹੜੀ ਗੱਲ ਕਰਾਂ, ਆ ਲੈ ਲਓ 13 ਦੀ ਸਣੇ ਪੱਟ।
ਇਹਦਾ ਲੈਂਦਾ ਤਾਂ ਇਹ ਹੈ। ਆਪਾਂ ਤਾਂ ਲੈਣੀ, ਆਪਾਂ ਤਾਂ ਹੱਥ ਫਿਰ ਲਾਗ ਲੈਣੀ ਯਾਰ, ਕਹਿ ਕੇ ਲੈਣੀ ਯਾਰ।
ਦਿੰਦਾ ਹੁਣ ਦਊਗਾ।
ਹੈਂ?
ਪੂਰੇ 12,000 ਦੀ
12
ਦੇ ਬਾਈ ਓਏ।
ਲੈ ਲੈ ਫੜ।
ਯਾਰ ਪਟਕਾ ਦੇ ਦਊਗਾ।
ਨਹੀਂ ਨਹੀਂ, 12,000।
ਇਹ ਤੋਂ ਕੈੜੀ ਆ ਫਿਰ।
ਬਸ ਇਦੋਂ
ਇਹ ਤੋਂ ਕੈੜੀ ਆ।
ਇਹ ਤੂੰ ਗਾਹਾਂ ਗਾਹਾਂ ਕਰਕੇ ਵੀ ਮੇਰਾ ਬਾਈ ਗੁੱਸਾ ਨਾ ਮੰਨੀ ਕਰਦਾ। ਇਹ ਦੇਖ ਕਾਰੋਬਾਰੀ ਬੰਦੇ ਨੂੰ ਉਹ ਉੱਥੋਂ ਆਏ ਨਾ ਮੁਕਤਸਰ ਬਾਬੂ, ਉਹ ਮੰਡੀ ਹੋ ਗਈ ਖੁੱਲੀ, ਹੋ ਗਿਆ ਉਰੇ ਆ ਮੇਰਾ ਭਾਈ ਬਣ ਕੇ ਆਇਆ ਨਾ ਕਰ, ਦੇ ਦੇ ਮੈਂ
ਇਹ ਮੁੱਲ ਵਧੀਆ ਲਾ ਕੇ
ਉਹ ਤਾਂ ਫੜ ਲਓ, ਨਹੀਂ, ਗੱਲ ਕਰ ਲੈ।
ਗੁੰਜਾਇਸ਼ ਹੈ
ਹਾਂਜੀ।
ਨਾ ਸੌਦਾ ਕਰ ਬਾਈ ਨਾ ਹੁਣ ਨਾ ਮੇਰਾ ਭਾਈ ਬਣ ਕੇ ਮੋੜੀ ਯਾਰ ਇਹ।
ਜੇ ਨਾ ਮੋੜਨ ਵਾਲੀ ਤਾਂ ਮੈਂ ਨਹੀਂ
ਖੜ ਯਾਰ, ਟਾਈਮ ਹੁੰਦਾ ਕੋਈ ਯਾਰ ਇਹ ਉਹ ਰੱਖ ਲਈ, ਰੱਖ ਲਈ, ਬੜੀ ਖੁਸ਼ੀ ਨਾਲ ਰੱਖ ਲਈ।
ਹਾਂਜੀ।
ਇਹ ਟਾਈਮ ਹੁੰਦਾ। ਲੈ ਲੈ ਦੇ ਦੇ ਬੱਕਰੀ, 12,500 ਦੇਤੀ ਯਾਰ।
ਨਹੀਂ।
ਦੇ ਦੇ, ਉਹ ਦੇ ਦੇ।
ਨਹੀਂ, ਮੈਂ ਕਿਹਾ।
ਉਹ ਦੇ ਦੇ ਹੁਣ ਯਾਰ, ਇਧਰੋਂ ਕਹਾਂ ਯਾਰ, ਹੁਣ ਕੀ ਗੱਲ ਹੈ ਯਾਰ।
ਜਾਂ ਹੁਣ
ਚੱਲ ਵੀ ਤੇਰੀ ਮਰਜ਼ੀ ਆ, ਆਹ ਦੇਖ ਚੱਕ ਯਾਰ।
ਤੇਰੇ ਬੋਲ।
ਲਓ ਬਈ 12,500।
ਜਾਂਦੇ ਆਪਾਂ ਮਹਾ ਯਾਰ 500 ਹੋਰ ਪਾ ਦਿੰਦੇ।
500 ਹੋਰ ਪਾ ਦੇ, ਲਿਆ ਪਾ।
ਉਹ ਬਹੁਤ ਮੰਨਦਾ ਨਹੀਂ ਯਾਰ, ਜਦੋਂ ਮੈਂ ਕਰਾਂ ਕੀ, ਮੇਰਾ ਜੀ ਕਰਦਾ ਵਾ।
ਪਾ ਦੇ ਹੁਣ ਇੰਨੇ ਪੈਸੇ ਓਏ।
ਉਰੇ ਆ ਓਏ।
ਦੇ ਦੇ ਬਾਈ।
ਉਹ ਦੇ ਦੇ, 12.5 ਹੋ ਜਾ ਜਾ।
12.5 ਨਹੀਂ, 500 ਹੋਰ ਪਾ।
ਉਹ ਬਾਈ ਯਾਰ, 12.5 ਜਾਇਜ਼ ਆ, ਬੱਕਰੀ ਤੇਰੀ ਪੈਸੇ ਦੀ ਵਧੀਆ।
ਤੇ ਭਾਈ ਇਹ ਬੜਾ।
ਦੇ ਪੈਸੇ।
ਪੈਸੇ ਬੜਾ। ਉਹ ਬਸ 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 ਬਾਈ, ਕੋਈ ਨਾ ਬੋਲੋ, ਬਸ ਬਸ, ਉਹ ਕੰਮ ਹੋ ਗਿਆ। ਹਾਂ, ਜਾਂਦੇ ਆ ਵੀ ਕੋ ਪਸ਼ੂ ਪਰ ਵਿਕਰੀ ਚੰਗਾ ਰਹਿੰਦਾ ਹੈਗਾ। ਆਨੀ 8 9 10 11 12 13 14 15 16 17 18 19 20 21 22 23 24 25 26 27 28 29 30। ਤੀਹ ਦੇ ਕਿੰਨੇ ਪੈਸੇ ਹੋ ਗਏ ਬਾਈ?
3000।
ਹੈਂ?
6000 ਹੋ ਗਿਆ।
ਠੀਕ ਆ, ਬੱਕਰੀ ਨੂੰ ਫੜਾ ਦੇ।
6000 ਹੋ ਗਿਆ।
ਗਿਣ ਲੈ, 1 2 3 4000, ਆਹ 400 ਆ ਬਈ, 800 ਆ। ਹੈਂ?
800
800 ਆ।
ਟੁੱਟੇ ਕਿਸ ਹੁਣ ਤੁਸੀਂ ਪੈਸੇ ਯਾਰ।
ਯਾਰ ਤੈਨੂੰ ਪਰਚੂਨ ਹੀ ਦੇਣਾ।
7 ਹੋ ਗਿਆ, 7 ਹੋ ਗਿਆ।
7 ਹੋ ਗਿਆ ਨਾ ਵੀ ਆ ਵਿੱਚ ਪਾ ਲੈ।